Thank <laughs> you. ਜੀ ਮੈਂ ਸ਼ੰਮੀ ਆ ਜੀ ਤੇ ਅਸੀਂ ਮੱਲੇ ਮਾਰਕੀਟ ਦੇ ਨਿਵਾਸੀ ਆ ਇੱਥੋਂ ਦੇ ਇੱਥੇ ਕੁਝ ਕੇ ਸਮਾਚਾਰ ਪਹਿਲਾਂ ਮੈਂ ਸਮਾਨ ਲੈਣ ਜਾ ਰਿਹਾ ਤੇ ਦੁਨੀਆ ਇਕੱਠੀ ਹੋਈ ਦੀ ਮੈਂ ਆ ਕੇ ਪੁੱਛਿਆ ਕੀ ਹੋਇਆ ਤੇ ਬੱਚੇ ਕਹਿੰਦੇ ਗੋਲੀ ਚੱਲੀ ਗੋਲੀ ਇੱਧਾ ਚੱਲੀ ਕਿ ਗੋਲੀ ਇੱਧਾ ਚੱਲੀ ਕਿ ਉਹ ਇੱਕ ਬੁਟੀਕ ਬੁਟੀਕ ਦੀ ਦੁਕਾਨ ਆ ਉਹਦੇ ਸ਼ੀਸ਼ੇ ਦੇ ਗੋਲੀ ਤਾਂ ਨਹੀਂ ਛਾਹ ਲੱਗਾ ਦਾ ਵਾ ਤੇ ਬੱਚੇ ਸਹਿਮੇ ਦੇ ਹੀ ਨੇ ਦੁਨੀਆ ਇੰਨੀ ਸਹਿਮ ਗਈ ਦੀ ਹੀ ਕਿ ਡਰ ਦੇ ਮਾਰੇ ਚੀਕਾਂ ਮਾਰ ਕੇ ਭੱਜ ਗਏ ਆਪਣੇ ਸਾਹਮਣੇ ਕੋਈ ਪਤਾ ਨਹੀਂ ਕਿਉਂ ਨਹੀਂ ਹੁੰਦੇ ਪੁਲਿਸ ਵਾਲੇ ਦੱਸਣਗੇ ਡੀਵੀਆਰ ਕੈਮਰਾ ਮੁੰਡੇ ਸਾਡਾ ਵੀਰ ਸੁਖਾ ਵਾ ਉਹਦੇ ਕੈਮਰਾ ਲੱਗਾ ਦਾ ਵਾ ਉਹਦਾ ਕੈਮਰਾ ਵੀ ਡੀਵੀਆਰ ਸਰ ਐਸਐਚਓ ਸਾਹਿਬ ਲਿਆ ਚੱਲੇ ਆ ਤੇ ਜੋ ਵੀ ਤੈਕ ਨੇ ਕੀ ਲੱਗਾ ਕੀ ਹੋਇਆ ਕਿ ਲੜਾਈ ਹੋਈ ਲੜਾਈ ਜਾਂ ਪਤਾ ਇਹਦੇ ਵਿੱਚ ਕੋਈ ਪਤਾ ਕਿਸ ਨੂੰ ਕਿਉਂਕਿ ਮੇਰੇ ਅੱਖਾਂ ਸਾਹਮਣੇ ਕੁਝ ਨਹੀਂ ਹੋਇਆ ਮੈਨੂੰ ਸੁਣਨ ਚ ਆਇਆ ਇੱਥੇ ਗੋਲੀ ਚੱਲੀ ਕਿਸੇ ਦੇ ਵੱਜੀ ਵੀ ਹੁਣ ਇਹ ਰੱਬ ਜਾਣਦਾ ਜਾਂ ਪੁਲਿਸ ਵਾਲੇ ਮੁਲਾਜ਼ਮ ਜਾਣਦੇ ਕਿ ਕਿੱਥੋਂ ਕੀ ਹੋਇਆ ਵਾ ਪਰ ਜੋ ਵੀ ਹੋਇਆ ਬੜੀ ਮੰਦ ਭਾਗੀ ਖਬਰ ਹੋਈ ਆ ਆਏ ਦਿਨ ਯਾਰ ਬਟਾਲੇ ਸ਼ਹਿਰ ਚ ਖਬਰ ਗੋਲੀ ਤੋਂ ਗੋਲੀ ਚੱਲੀ ਰਹਿੰਦੀ ਆ ਮੇਰਾ ਨਾਮ ਰਵਿੰਦਰ ਸਿੰਘ ਪਤਾ ਨਹੀਂ ਹੈਗਾ ਕਹਿੰਦੇ ਮੈਂ ਤੇ ਕਹਿੰਦੇ ਲੈਂਚ ਟਾਈਮ ਕਰਨ ਗਿਆ ਘਰ ਤੇ ਮੈਂ ਜਦੋਂ ਗੁੜੀਆਂ ਨੇ ਫੋਨ ਕੀਤਾ ਮਦੋਂ ਆਇਆ ਜੋ ਕਹਿੰਦੇ ਬਾਹਰ ਲੜਾਈ ਹੋਣਦੀ ਆ ਇਹ ਕਿਹੜਾ ਸਲੂਨ ਕਿੰਨਾ ਦਾ ਹੈ ਇਹ ਮੇਰਾ ਸਲੂਨ ਆ ਲੇਡੀਜ਼ ਸਲੂਨ ਆ ਕੀ ਨਾਮ ਹੈ ਮੈਜਿਕ ਦਾ ਸਲੂਨ ਜੋ ਕੋਈ ਤੁਹਾਨੂੰ ਤੁਮ ਜਿਮ ਨਹੀਂ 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 ਭਾਜੀ ਕੋਈ ਧੌਂਕੀ ਝਮਕੀ ਨਹੀਂ ਮੈਂ ਤਾਂ ਆਪ ਡਿਲੀਵਰੀ ਵਾਲੇ ਦਾ ਕੰਮ ਕਰਦਾ ਨਾਲ ਫਟਾ ਕਿੰਨੇ ਕੋੜੇ ਫਿਰ ਇਹ ਨਹੀਂ ਕਿ ਪਤਾ ਹੈਗਾ ਕਿੰਨੇ ਕੋੜੀ ਗੱਲ ਇਹ ਵੀ ਭਾਜੀ ਪਤਾ ਹੈਗਾ ਮੈਂ ਤੇ ਕਾਲ ਗਈ ਮੈਂ ਫੇਰ ਆਇਆ ਫਸਟ ਟਾਈਮ ਹੀ ਹੋਇਆ ਅੱਜ ਹੁਣ ਸਾਈ ਆ ਹੁਣ ਆਈ ਐ ਮੈਂ ਆਇਆ ਕਿ ਜਦੋਂ ਆਏ ਉਦੋਂ ਹੁਣੇ ਆਏ ਆ ਵੀ ਚਾਹ ਲੈ ਕੇ ਆਏ ਮੈਂ ਚਲ ਚਾਹ ਦੁਕਾਨ ਤੇ ਪੀਣੇ ਆ ਕੇ ਬਸ ਤੇ ਹੁਣ ਆਣ ਕੇ ਦੇਖਦੇ ਸੇ ਗੋਲੀ ਤੇ ਨਹੀਂ ਜਾਣੀ ਅਗੇ ਤੇ ਸਾਨੂੰ ਟੈਲੀਫੋਨ ਕੀਤਾ ਕਿ ਪਬਲਿਕ ਦੇ ਬੰਦੇ ਨੇ ਵੀ ਇੱਥੇ ਗੋਲੀ ਚੱਲੀ ਹੈ ਜੇ ਕੋਈ ਕਲੀਅਰ ਨਹੀਂ ਹੈਗਾ ਨਾ ਕੋਈ ਮਦਈ ਆਇਆ ਵਾ ਸਾਹਮਣੇ ਇਹ ਕੋਈ ਗੱਲ ਸਾਹਮਣੇ ਆਉਂਦੀ ਕਿ ਮਦਈ ਬਿਆਨ ਨਾ ਕੋਣ ਤੇ ਉਸ ਦਾ ਨ ਕਰਨ ਦਾ ਕੋਈ ਪਤਾ ਲੱਗਾ ਕੋਈ ਜਖਮੀ ਵੀ ਐ ਕੌਂਟਰ ਨਹੀਂ ਅਜੇ ਅਜੇ ਕੋਈ ਅਜੋਜੀ ਗੱਲ ਪਤਾ ਸਾਹਮਣੇ ਜੀ ਨੁਕਸਾਨ ਅਜੇ ਕੋਈ ਕਲੀਅਰ ਹੀ ਨਹੀਂ ਜੀ ਅਜੇ ਤਾਂ ਸਿਰਫ ਪੁਲ ਕੋ ਪਤਾ ਲੱਗਾ ਵੀ ਇਹ ਗੋਲੀ ਕਲੀਅਰ ਆ ਪਾ ਗੋਲੀ ਚੱਲੀ ਦਾ ਪਤਾ ਨਹੀਂ ਇਹ ਵੀ ਨੂੰ ਪਤਾ ਇੱਕ ਘੰਟੇ ਦੋ ਰੋਲ ਕਿਹਦੇ ਦੋ ਪੁਲ ਕਿੰਨੇ ਮਿਲੇ ਕੁਝ ਵੀ ਨਹੀਂ ਮਿਲਿਆ ਅਜੇ ਮੁਕਤ ਕੁਕਾ ਜੀ ਜਦੋਂ ਗੋਲੀ ਚੱਲੀ ਜਾਂ ਕਿਨੇ ਚਲਾਈ ਆ ਕਿਹਦੇ ਤੇ ਲੱਗੀ ਕੋਈ ਪਹਿਰੇ ਪਤਾ ਨਹੀਂ ਯਾਰ ਤੁਸੀਂ ਕਰਜੀ ਤੇ ਲੈ ਲੀ ਨਹੀ ਡੀਵੀਆਰ ਜਿੰਨੇ ਡੀਵੀਆਰ ਤੁਸੀਂ ਲਾ ਚੁੱਕੇ ਨਹੀਂ ਨਹੀਂ ਡੀਵੀਆਰ ਨੇ ਯਾਰ ਸਰ ਆਪ ਨੇ ਡੀਵੀਆਰ ਲੈ ਆ ਸਰ ਗਲਤ ਡੀਵੀਆਰ ਦੀ ਕੁਝ ਇਹ ਹਾਪਰ ਇਹਨਿਕਾ ਡੀਵੀਆਰ ਦੇਖੋ ਜੀ ਅੱਗੇ ਤੇ ਸਾਨੂੰ ਕਲੀਅਰ ਹੀ ਨਹੀਂ ਕਿਹਦੇ ਤੇ ਚੱਲੀ ਗੋਲੀ ਜਿਹੜਾ ਕੋਈ ਬਿਆਨ ਲਿਖਾਉਗਾ ਤੈਨੂੰ ਸਾਰਾ ਵੀ ਕਰਾਂਗੇ ਕੋਈ ਗੱਲ ਨਹੀਂ ਜੇ ਦੋਸ਼ੀ ਜਿਹੜੀ ਦੋਸ਼ੀ ਪੈ ਜਾਣਗੇ ਉਹਨੂੰ ਪੁਲਿਸ ਅਲਰਟ ਹੈ